ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਮੈਡਮ ਅਰਨਾ ਚੌਰੀ ਜਿੰਦਾਬਾਦ ਮੈਨੂੰ ਨਹੀਂ ਮੈਨੂੰ ਨਹੀਂ ਚੌਰੀ ਅਰਨਾ ਚੌਰੀ ਜਿੰਦਾਬਾਦ ਅਸ਼ੋਕ ਚੌਦਰੀ ਜਿੰਦਾਬਾਦ ਅਸ਼ੋਕ ਚੌਦਰੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਮੈਡਮ ਅਰਨਾ ਚੌਰੀ ਜਿੰਦਾਬਾਦ ਮੈਡਮ ਅਰਨਾ ਚੌਰੀ ਜਿੰਦਾਬਾਦ ਅਸ਼ੋਕ ਚੌਧਰੀ ਜਿੰਦਾਬਾਦ ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ ਪਹੁੰਚੇ ਹਾਂ ਜੋਨ ਨੰਬਰ 5 ਤਮਰਾਈ ਪਿੰਡ ਦੇ ਨਾਲ ਪਿੰਡ ਦਾ ਪਿੰਡ ਕੇਸਲ ਜਿੱਥੋਂ ਕਿ ਬਲਾਸਮ ਦੀ ਜੌਨ ਲਾਲ ਲਾੜੇ ਸੰਤੋਖ ਸਿੰਘ ਜੀ ਕੇਸਲ ਜਿਨ੍ਹਾਂ ਨੂੰ ਕਾਂਗਸ ਪਾਰਟੀ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ ਹੈ کافی ਵਧੀਆ ਪਰਿਵਾਰ ਹੈ ਪਹਿਲਾਂ ਵੀ ਰਾਜਨੀਤੀ ਵਿੱਚ ਕਾਫੀ ਲੰਬੇ ਸਮੇਂ ਤੋਂ ਕਾਂਗਸ ਪਾਰਟੀ ਨਾਲ ਜੁੜੇ ਹੋਏ ਹੈ ਉਹਨਾਂ ਦੇ ਬ੍ਰਦਰ ਜਿਹੜੇ ਤਰਲੋਕ ਸਿੰਘ ਜੀ ਸਰਪੰਚ ਰਹੇ ਚੁੱਕੇ ਨੇ ਇਸ ਪਿੰਡ ਕੇਸਲ ਦੇ کافی ਵਧੀਆ ਇਹਨਾਂ ਨੇ ਕੰਮ ਕਰਵਾਇਆ ਪਿੰਡਾਂ ਦੇ ਵਿੱਚ ਜਿਹਦੇ ਆਧਾਰ ਤੇ ਮੈਡਮ ਅਰਨਾ ਚੌਰੀ ਨੇ ਤੇ ਵਿਸ਼ਵਾਸ ਕਰਕੇ ਇਹਨਾਂ ਦੀ ਬੈਕਗ੍ਰਾਉਂਡ ਦੇਖਦੇ ਹੋਏ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਕਾਂਗਸ ਪਰਿਵਾਰ ਨਾਲ ਇਹ ਮੇਰਾ ਪਰਿਵਾਰ ਜੁੜਿਆਦਾ ਉਦੇ ਆਧਾਰ ਤੇ ਨਾ ਟਿਕਟ ਦੇ ਕੇ ਨਵਾਜਿਆ ਭਾਜੀ ਸਾਰੇ ਲੋਕ ਜਿਹੜੇ ਅੱਜ ਵੱਖ-ਵੱਖ ਪਾਰਟੀਆਂ ਵੱਲੋਂ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ ਤੁਹਾਨੂੰ ਵੀ ਮੈਡ ਮਰਨਾ ਚੋਰੀ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ ਤੁਸੀਂ ਘਰ-ਘਰ ਜਾ ਰਹੇ ਹੋ ਡੋਰ-ਡੋਰ ਜਾ ਰਹੇ ਹੋ ਕਿਦਾਂ ਰਿਸਪੌਂਸ ਮਿਲ ਰਿਹਾ ਤੁਹਾਨੂੰ ਵੋਟਰਾਂ ਸਪੋਰਟ ਨਾ ਬਹੁਤ ਵਧੀਆ ਮਿਲ ਰਿਹਾ ਜੀ ਜੀ ਸਭ ਤੋਂ ਪਹਿਲਾਂ ਤੇ ਵਾਈ ਗੁਰ ਜੀ ਕਾ ਖਾਲਸਾ ਵਾਹੀ ਗੁਰੂ ਫਤਿਹ ਤੇ ਸਾਨੂੰ ਬਲਾਕ ਸ਼ੰਤੀ ਵੱਲੋਂ ਟਿਕਟ ਦਿੱਤੀ ਹੈ ਕਾਂਗਰਸ ਪਾਰਟੀ ਨੇ ਤੇ ਅਸੀਂ ਡੋਰ-ਟੂ-ਡੋਰ ਜਾ ਕੇ ਆਪਣੇ ਸਾਰੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ ਤੇ ਵਧੀਆ ਸਪੋਰਟ ਮਿਲ ਰਿਹਾ ਚੰਗਾ ਹਾਰਾ ਮਿਲ ਰ ਤੇ ਆਸ ਕਰਦੇ ਆ ਕਿ ਆਉਣੇ ਸਮੇਂ ਵਿੱਚ ਵਧੀਆ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਾਂਗੇ। ਭਾਜੀ ਹਰ ਪਾਰਟੀ ਦਾ ਨੁਮਾਇੰਦਾ ਹਰ ਪਾਰਟੀ ਦਾ ਜਿਹੜਾ ਉਮੀਦਵਾਰ ਆ ਆਪਣੇ ਆਪਣੀਆਂ ਜਿਹੜੀਆਂ ਉਹ ਉਪलब्ਧੀਆਂ ਦਾ ਨਾਅੇ ਕਰਦਾ ਤੁਸੀਂ ਮੈਡਮ ਵੱਲੋਂ ਟਿਕਟ ਲੈ ਕੇ ਤੇ ਲੋਕਾਂ ਦੇ ਵਿੱਚ ਜਾ ਰਹੇ ਹੋ ਕਿਹੜੀ ਕਿਹੜੇ ਕੰਮ ਜਿਹੜੇ ਮੈਡਮ ਨੇ ਇਦਾਂ ਦੇ ਕਰਵਾਏ ਜਿਹੜੇ ਲੋਕਾਂ ਨੂੰ ਤੁਸੀਂ ਵੋਟਾਂ ਮੰਗ ਰਹੇ ਹੋ। ਦੇਖੋ ਜੀ ਕਹਿੰਨ ਤੋਂ ਬਾਰੇ ਨੇ ਸਾਡੇ ਕੰਮ ਜਿਹੜੇ ਸਾਡੇ ਪਿੰਡ ਵਿੱਚ ਵਿਕਾਸ ਕੀਤੇ ਨੇ ਮੈਡਮ ਨੇ। ਬਹੁਤ ਹੀ ਵਿਕਾਸ ਕੀਤਾ ਸਾਡੇ ਦੋਹਾਂ ਪਿੰਡਾਂ ਦਾ ਵਿੱਚ। ਕਿ ਸਾਡੇ ਪਿੰਡਾਂ ਦੇ ਵਿੱਚ ਜਦੋਂ ਸਨੀਆਂ ਤੋਂ ਤੁਰ ਕੇ ਨਹੀਂ ਆ ਜਾਂਦਾ। ਇੱਕ ਤੇ ਮੇਨ ਪੁਲੀ ਸੀ ਜਦੋਂ ਨੰਗਣਾ ਬਹੁਤ ਮੁਸ਼ਕਲ ਸੀ ਉਹ ਪੁਲ ਬਣਾ ਕੇ ਦਿੱਤਾ ਉਸ ਤੋਂ ਬਾਅਦ ਰੋਡ ਇੱਥੋਂ ਸਿੱਧਾ ਰੋਡ ਜੋੜ ਜੋ ਤੜਾਈ ਰੋਣਾ ਜੋੜਿਆ ਉੱਚ ਫਿਰੇ ਪਿੰਡਾਂ ਛੜਕਾ ਬਣਾਈਆਂ ਸਾਡੇ ਪਿੰਡ ਦੀਆਂ ਮੜੀਆਂ ਦਾ ਬਹੁਤ ਬਰਾਲ ਸੀ ਜਦੋਂ ਕੋਈ ਪਿੰਡ ਵਿੱਚ ਡੈਥ ਹੁੰਦੀ ਸੀ ਨਾ ਤੇ ਸਾਰੇ ਗੱਲਾਂ ਕਰਦੇ ਸੀ ਇਸ ਪਿੰਡ ਦੇ ਘਰ ਕੋਈ ਨਹੀਂ ਮਰਿਆ ਐਡਾ ਗੱਲਾਂ ਕਰਦੇ ਸੀ ਤੇ ਅੱਜ ਉਹ ਵਧੀਆ ਮੜੀਆਂ ਬਣੀਆਂ ਹੋਈਆਂ ਜਿੱਥੇ ਬੈਹਣ ਜੋਗੀ ਜਗ੍ਹਾ ਠੀਕ ਹੈ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਮਤਲਬ ਉੱਥੇ ਪੁਲੀ ਦਾ ਰੋਡ ਬਣਾ ਬੋਕਾ ਰੋਡ ਮੈਂ ਰੋਡ ਦੇ ਨਾਲ ਉੜੜ ਉੜੰਜ ਜੋੜਿਆ ਹੈ ਤੇ ਇੱਥੋਂ ਨਹਾ ਤੁਰਾ ਕੇ ਤੁਹਾਡੇ ਆਲਪੋਲ ਤੋਂ ਅਕੇਵਿਟੀ ਤੱਕ ਪੱਕੀ ਛੜਕ ਬਣਾਈ ਆ ਤੇ ਬਹੁਤ ਵਧੀਆ ਮੈਡਮ ਨੇ ਕੰਮ ਕੀਤੇ ਆ ਜਿਸ ਦੇ ਆਧਾਰ ਤੇ ਸਾਨੂੰ ਵੀ ਟਿਕਟ ਮਿਲੀ ਆ ਤੇ ਅਸੀਂ ਵੀ ਮੈ ਥੱਲੇ ਕੰਮ ਕੀਤੇ ਆ ਤੇ ਸਾਨੂੰ ਵੀ ਪਿੰਡ ਵਾਲੇ ਵਧੀਆ ਸਪੋਰਟ ਦਿੱਤਾ ਇਸ ਕਰਕੇ ਅਸੀਂ ਹੁਣ ਵੀ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵਧੀਆ ਹੀ ਸਮੋਸ ਮਿਲੇਗਾ ਤੇ ਕਾਂਗਰਸ ਪਾਰਟੀ ਦੀ ਵਧੀਆ ਜਿੱਤ ਹੋਏਗੀ ਆਮ ਆਦਮੀ ਪਾਰਟੀ 2022 ਦੇ ਵਿੱਚ ਆਈ بڑے بڑے ਵੱਡੇ ਸੁਪਨੇ ਲੋਕਾਂ ਨੂੰ ਦਿਖਾਏ بڑے بڑے ਵੱਡੇ ਦਾਅਵੇ ਲੋਕਾਂ ਨੇ ਵਾਅਦੇ ਕੀਤੇ ਤੁਸੀਂ ਜਾਣਦੇ ਹੋ ਕਿ ਇੱਕ ਮਹਿਲਾ ਮੰਨ ਨਾਲ 2022 ਚ ਇਹਨਾਂ ਨੇ ਇੱਕ ਚੋਣ ਆਪਣੇ ਮੈਨੀਫੈਸਟੋ ਵਿੱਚ ਲਿਖਿਆ ਸੀ ਕਿ ਆਈਏ 10000 ਰੁਪਏ ਮੀਨਾ ਉਹ ਲੇਡੀ ਨੂੰ ਮਹਿਲਾ ਮੰਨ ਦੇਵਾਂਗੇ ਕੀ ਤੁਹਾਡੇ ਪਿੰਡ ਦੇ ਵਿੱਚ ਇਹੋ ਜਿਹਾ ਕੋਈ ਗੰਮ ਹੋਇਆ ਜਿਹੜਾ ਵੀ ਮਹਿਲਾ ਮੰਨ ਨੂੰ ਪੈਸੇ ਮਿਲੇ ਹੁਣ 10000 ਰੁਪਏ ਦੇ ਦਰਦ ਲੋਕੀਏ ਝਾੜੂ ਵਾਲੇ ਵੋਟਾਂ ਮੰਗ ਰਹੇ ਹੋਣ ਝੂਠਾ ਪ੍ਰਚਾਰ ਕਰਕੇ ਇੱਕ ਆ ਸਰਕਾਰ ਆਈ ਸੀ ਹਲਾ ਰਾਸੀ ਇੱਕ ਵਾਰ ਉਹ ਹਲਾਰਾ ਹੀ ਉਹ ਲੰਘਿਆ ਇਸ ਤਰ੍ਹਾਂ ਜਿਵੇਂ ਝਾੜੂ ਆਏ ਉਸੇ ਦਾ ਖੇਲ ਗਿਆ ਕਿਸੇ ਨੂੰ ਕੋਈ ਮਤਲਬ 1000 ਰੁਪਏ ਨਹੀਂ ਦਿੱਤਾ ਇਸੇ ਦੇ ਵੇਖੋ ਉਹਨਾਂ ਨੇ ਇੱਕ ਲੋਕਾਂ ਨੂੰ ਵਲਗਲਾ ਕੇ ਆਪਣੇ ਵੱਲ ਵਿੱਚ ਲੈ ਕੇ ਤੇ ਵੋਟਾਂ ਲੈਣੀਆਂ ਸੀ ਲਲੀਆਂ ਆਉਣ ਦਾ ਸਮੇਂ ਤੇ ਹੋ ਸਕਦਾ 1-2 ਚਾਰ ਮਹੀਨੇ ਬਾਅਦ ਕਿਉਂਕਿ 2-4 ਮਹੀਨੇ ਰਹਿੰਦੇ ਵਿੱਚ ਜਨਨੀਆਂ ਨੂੰ ਆਪਣੇ ਵੱਲ ਕਰਨ ਦੇ ਵਾਸਤੇ 2-4 ਮਹੀਨੇ ਵਾਸਤੇ ਪਹਿਲੇ 1000 ਰੁਪਏ ਦੇ ਦੇਣ ਤੇ ਉਹ ਲੋਕੀ ਉਹ ਸਾਰੇ ਸਮਝ ਗਏ ਸਮਝਦਾਰ ਨੇ ਸੋਝਵਾਨ ਨੇ ਉਹ ਕੋਈ ਵੀ ਉਹਦੇ ਵੱਲ ਵਿੱਚ ਨਹੀਂ ਆਏਗਾ ਸਾਡੇ ਨਾਲ ਨਾ ਸਾਬਕਾ ਸਰਪੰਚ ਤੇ ਲੋਕ ਸਿੰਘ ਜੀ ਪਾਜੀ ਦੱਸ ਦੋ ਤੁਹਾਡੇ ਕੀਤੀ ਹੋਈ ਮਿਹਨਤ ਜਿਹੜੀ ਤੇ ਪਿੰਡ ਦੇ ਵਿੱਚ ਤੁਸੀਂ ਕੰਮ ਕਰਵਾਇਆ ਨਾ ਉਹਦੇ ਆਧਾਰ ਤੇ ਮੈਡਮ ਨੇ ਤੁਹਾਡੀ ਬੈਕਗ੍ਰਾਉਂਡ ਦੇਖ ਕੇ ਤੁਹਾਡੇ ਭਰਾ ਸੰਤੋਖ ਸਿੰਘ ਨੂੰ ਜਿਹੜਾ ਬਲਾਸੰਤੀ ਦੇ ਮੈ ਲੋ ਟਿਕਟ ਦੇ ਕੇ ਮੈਦਾਨ ਦੇ ਵਿੱਚ ਉਤਾਰਿਆ ਕਿਦਾਂ ਦਾ ਲੱਗ ਰਿਹਾ ਤੁਸੀਂ ਭਾਈ ਘਰ ਘਰ ਜਾ ਕੇ ਲੋਕਾਂ ਕੋਲ ਵੋਟਾ ਮੰਗਣ ਵਾਸਤੇ ਬਹੁਤ ਵਧੀਆ ਜੀ ਕੰਮ ਕੀਤੇ ਨੇ ਪਿੰਡ 'ਚ ਕੰਮ ਦੇ ਆਧਾਰ ਤੇ ਜੀ ਮੈਡਮ ਨੇ ਸਾਡੇ ਤੇ ਵਿਸ਼ਵਾਸ ਕਰਕੇ ਟਿਕਟ ਦਿੱਤੀ ਹੈ ਕਿਉਂਕਿ ਪਿੰਡ ਸਾਡੇ ਕੋਲ ਦੋ ਪਿੰਡ ਨੇ ਪਿੰਡ ਦੇ ਹਿੱਸੇ ਹੋਰ ਤ ਗਿਆਲ ਔਰ ਸ਼ਾਇਦ ਹੀ ਕਿਸੇ ਪਿੰਡ ਦੀ ਕੋਈ ਗਲੀ ਰਹਿ ਗਈ ਜਿੱਥੇ ਆਪਾਂ ਟਾਇਲਾਂ ਨਾਲ ਗਲੀਆਂ ਨਾਲੀਆਂ ਨਹੀਂ ਬਣਾਈਆਂ ਹੁਣ ਲਗਭਗ ਸਾਰੇ ਹੀ ਕੰਮ ਆਪਾਂ ਕੰਪਲੀਟ ਕੀਤੇ ਨੇ ਚੰਗੇ ਆਧਾਰ ਵਧੀਆ ਢੰਗ ਦੇ ਨਾਲ ਬਾਹਰ ਲਈ ਫਿਰਨੀ ਬਣਾਤੀ ਜਿੱਤੋਂ ਖਾਲੀ ਵੀ ਨਹੀਂ ਸੀ ਲੰਘਿਆ ਜਾਂਦਾ ਤਿੰਨ ਤਿੰਨ ਫੁੱਟ ਮਿੱਟੀ ਪਵਾ ਕੇ ਨਾ ਉੱਪਰ ਆਪਣਾ ਟੈਲਨ ਲਗਾਈਆਂ ਫਿਰ ਅਗਲੇ ਸੜਕ ਜਿਹੜੀ ਉਹ ਮੈਡਮ ਨੇ ਜੋੜ ਦਿੱਤੀ ਨਾਲ ਨਹਿਰਦਵਾਲੀ ਸੜਕ ਵੀ ਬਣਾਤੀ ਸਾਡੇ ਪਿੰਡ ਨੂੰ ਇੱਕ ਵੀ ਰਸਤਾ ਨਹੀਂ ਸੀ ਸਹੀ ਹੁਣ ਚਾਰ ਸੜਕਾਂ ਲੱਗਦੀਆਂ ਪਈਆਂ ਇਹ ਸਭ ਉਹਨਾਂ ਦੀ ਬਦੌਲਤ ਹੈ ਬਾਕੀ ਸਮਝਦਾਰ ਬੰਦੇ ਨੂੰ ਤਾਂ ਕਹਿੰਦੇ ਲੋੜ ਹੀ ਨਹੀਂ ਕੋਈ ਸਮਝੇ ਵੀ ਸਾਡੇ ਪਿੰਡ ਦਾ ਵਿਕਾਸ ਹੋਇਆ ਤਾਂ ਸਾਨੂੰ ਵੋਟ ਮੰਗਣ ਦੀ ਲੋੜ ਹੀ ਨਹੀਂ ਸੀਰ ਭਾਈ ਜਿੱਤੋਗੇ ਬੜੀ ਲੀਡ ਨਾਲ ਪਰਮਾਤਮਾ ਤੋਂ ਆਸ ਕਰਦੇ ਆ ਕਿ ਵਧੀਆ ਢੰਗ ਨਾਲ ਚੱਟਾਂਗੇ ਜੀ ਭਾਜੀ ਆਖਰ ਵਿੱਚ ਕੀ ਅਪੀਲ ਕਰਦੇ ਹੋ ਆਪਣੇ ਵੋਟਰਾਂ ਸਪੋਰਟਰਾਂ ਨੂੰ ਜਿਹੜੇ ਜਿਹੜੇ ਪਿੰਡ ਤੁਹਾਡੋਂ ਪੈਂਦੇ ਨੇ ਕਿਹੜੀ ਕੀ ਕੀ ਅਪੀਲ ਕਰਦੇ ਹੋ ਇਹ ਦੱਸੋ ਅਸੀਂ ਇਹੋ ਬੇਨਤੀ ਕਰਦੇ ਆ ਆਪਣੇ ਵੋਟਰਾਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਹਿੰਦੇ ਕੰਮ ਨੇ ਉਹ ਚੰਗਪਾਲ ਦੇ ਅਧਾਰ ਤੇ ਹੋਣਗੇ ਤੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਤੁਸੀਂ ਸਾਨੂੰ ਚੰਗੀ ਲੀਲ ਨਾਲ ਜਦਾਓ ਅਸੀਂ ਚੰਗੇ ਤਰੀਕੇ ਨਾਲ ਕੰਮ ਕਰਾਂਗੇ ਤੇ ਤੁਹਾਡੇ ਹਰ ਵੇਲੇ ਅੰਗ ਸੰਗ ਰਵਾਂਗੇ ਤੁਹਾਡੇ ਨਾਲ ਸਾਥ ਮੋੜੇ ਨਾਲ ਮੋੜਾ ਜੁੜ ਕੇ ਦਰਾਂਗੇ ਇਸਨ ਸਾਡੇ ਨਾਲ ਜ਼ੋਨ ਨੰਬਰ 5 ਤੋਂ ਬਲਾਸਮਤੀ ਦੇ ਉਮੀਦਵਾਰ ਜੋ ਕਿ ਕਾਂਗਰਸ ਪਾਰਟੀ ਵੱਲੋਂ ਉਤਾਰੇ ਗਏ ਨਾ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਕਾਂਗਰਸ ਪਾਰਟੀ ਦੇ ਨਾਲ ਜੁੜੇਦਿਆਂ ਪੁਰਾਣੇ ਉਹਦੇ ਅਧਰਤ ਜਿਹੜੇ ਸਾਡੇ ਤੇ ਮਾਹਰ ਨੂੰ ਵੀ ਵਿਸ਼ਵਾਸ ਕੀਤਾ ਤੇ ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਲੋਕਾਂ ਕੋਲ ਵੋਟਾਂ ਮੰਗ ਕੇ ਆਪਣੀ ਜਿਹੜੀ ਜਿੱਤ ਪ੍ਰਾਪਤ ਕਰਾਂਗੇ ਅਤੇ ਇਹ ਸੀਟ ਜਿੱਤ ਕੇ ਮੈਡਮ ਆਰਨਾ ਚੌਦੀ ਚੋਲੀ ਦੇ ਵਿੱਚ ਪਾਵਾਂਗੇ ਮੇਰੇ ਸਹਿਯੋਗੀ ਸਾਹਿਬੀ ਸਾਖ ਦੇ ਨਾਲ ਡਾਕਟਰ ਮੇਸ ਰੰਗਲੀ ਵੀ ਪੰਜਾਬ న్యూਸ ਦਿਨਾ ਨਗ